ਖਬਰ ਸੁਨਾਮਤੋ ਹੈ ਜਿੱਥੇ ਕੀ 14-15 ਸਾਲ ਪੁਰਾਣੇ ਮਾਮਲੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ ਅਤੇ 5000 ਰੁਪਏ ਜੁਰਮਾਨਾ ਕੀਤਾ ਗਿਆ ਹੈ। ਸਾਲ 2008 ਵਿੱਚ ਅਮਨ ਅਰੋੜਾ ਵੱਲੋਂ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਆਪਣੇ ਹੀ ਜੀਜੇ ਦੇ ਘਰ ਹਮਲਾ ਕੀਤਾ ਗਿਆ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ 2008 ਤੋਂ ਹੀ ਇਹ ਕੇਸ ਅਦਾਲਤ ਵਿੱਚ ਵਿਚਾਰ ਅਧੀਨ ਸੀ। ਜਿਸ ਤੋਂ ਬਾਅਦ मामले ਦੀ ਸੁਣਵਾਈ ਕਰਦੇ ਆਂ ਅਦਾਲਤ ਨੇ ਆਮਨ अरोड़ा ਅਤੇ ਉਹਨਾਂ ਦੇ ਸਾਥੀਆਂ ਨੂੰ 2 ਸਾਲ ਦੀ ਸਜ਼ਾ ਸੁਣਾਈ ਹੈ ਅਤੇ ਨਾਲ ਹੀ 5000 ਰੁਪਏ ਜੁਰਮਾਨਾ ਕੀਤਾ ਹੈ। ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ 15 ਸਾਲ ਪੁਰਾਣਾ ਕੇਸ ਹੈ। ਆ 3 3 2008 ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹائش ਹੈ। ਉਹਦੇ ਵਿੱਚ ਤਕਰੀਬਨ ਸਵੇਰੇ 10:00 ਵਜੇ ਮਾਤਾ ਪਰਮੇਸ਼ਵਰੀ ਦੇਵੀ ਜਿਹੜੇ ਮਦਰ ਹੈ ਅਮਨ अरोड़ा ਦੇ ਉਹ ਕੁਝ ਬੰਦਿਆਂ ਨਾਲ ਮਿਸਤਰੀ ਮਜ਼ਦੂਰਾਂ ਨਾਲ ਲਾ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੀ ਸੀ ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਐ ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਐਸੇ ਇਸ ਤਰ੍ਹਾਂ ਹੋ ਰਿਹਾ ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ ਰੋਕਿਓ ਚਲੇਗੇ ਪਰ ਇਹ ਹਟੇ ਨਹੀਂ ਇੱਕ ਅਬਜਾ ਕਰਨ ਦੀ ਉਹ ਦੀਵਾਰ ਜੀ ਖੜੀ ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ ਉਹ ਖੜੀ ਕਰਦੇ ਰਹੇ ਮੈਂ ਤਕਰੀਬਨ 2 ਵਜੇ ਚੱਲ ਕੇ ਚੰਡੀਗੜ੍ਹੋਂ 1:30 4:30 5 ਵੇ ਚੰਡੀਗੜ੍ਹ ਪਹੁੰਚਿਆ ਆ ਕੇ ਮੈਂ ਬੇਨਤੀ ਕੀਤੀ ਮਾਤਾ ਜੀ ਇਹ ਗਲਤ ਹੈ ਮੈਂ ਰਿਹਾਇਸ਼ ਹੈ ਮੈਂ ਇੱਥੇ ਰਹਿ ਰਿਹਾ ਤੁਸੀਂ ਇਹ ਕਰ ਰਹੇ ਹੋ ਗਲਤ ਕਰ ਰਹੇ ਹੋ ਇੰਨੇ ਨੂੰ ਅਮਨ ਅਰੋੜਾ ਆਪਣੇ 15-20 ਸਾਥੀਆਂ ਨਾਲ ਡਾਂਗਾ ਨਾਲ ਰੋਡਾਂ ਨਾਲ ਲਾ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ ਮੇਰੇ ਸੱਟਾਂ ਮਾਰੀਆਂ ਮਾਰਦੇ ਕੁਟਦੇ ਮੈਨੂੰ ਅਸੀਂ ਚਲੋ ਉੱਥੇ ਸੱਟਾਂ ਵਜੀਆਂ ਤਾਂ ਇਹਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ ਤੁਹਾਡੇ ਪੋਜੀਸ਼ਨ ਚ ਹੈ ਤੁਹਾਡਾ ਘਰ ਹੈ ਇੱਥੇ ਆ ਕੇ ਇਹਨਾਂ ਨੇ ਤੱਕਾ ਕੀਤਾ ਮੈਂ ਵੀ ਦਾਖਲ ਹੋ ਗਿਆ ਅਮਨ ਰੋੜਾ ਵੀ ਦਾਖਲ ਹੋ ਗਿਆ ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ ਔਰ ਬਾਅਦ ਚ ਪਤਾ ਲੱਗਿਆ ਕਿ ਮੇਰੇ ਤੇ ਹੀ 307 ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨਤਾ ਹੋ ਗਏ ਸੀ ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੇ ਮੇਰੀ ਬੰਨੋਂ ਵੀ ਕੋਈ ਕੰਪਲੇਂਟ ਕਰ ਰਹੀ ਆ ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ 5-4 ਮਹੀਨੇ ਬਾਅਦ ਜਦੋਂ ਪਤਾ ਲੱਗਿਆ ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਉਹ ਮੇਰੇ ਤੇ ਹੀ ਪਰਚਾ ਪਾਤਾ ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ ਇਸ ਦਾਸਾ ਪਾਇਆ ਤੇ ਮੇਰਾ ਉਦੋਂ ਇਥੋਂ ਕੇਸ ਸ਼ੁਰੂ ਹੋਇਆ 2012 ਚ ਜਿਹੜਾ ਇਹਨਾਂ ਵੱਨੋਂ ਕੇਸ ਪਾਇਆ ਸੀ ਉਹਨਾਂ ਚ ਅਸੀਂ ਬਰੀ ਹੋ ਗਏ ਸੀ ਤੇ ਇਹ ਕੇਸ ਚੱਲਦਾ ਰਿਹਾ ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਅਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ ਬਿਲਕੁਲ ਡਿਸਮਿਸ ਕਰਤਾ ਉਹਦੇ 7-8 ਸਾਲ ਜ਼ਰੂਰ ਲੱਗੇ ਪਰ ਅੱਜ तकरीबन 15 ਸਾਲਾਂ ਬਾਅਦ ਜਿਹੜਾ ਕਿ 2002 ਦੇ ਵਿੱਚ ਚਾਰ ਸ਼ਿਟ ਹੋਏ ਸੀ ਅਮਨ अरोੜਾ ਤੇ ਉਹਨਾਂ ਦੇ ਅੱਠ ਸਾਥੀ 2022 ਦੇ ਵਿੱਚ 4 ਸੀਟ ਹੋਏ ਸੀਗੇ ਅੰਡਰ ਸੈਕਸ਼ਨ 452 ਚ 323 ਤੇ 148 199 ਉਹਦੇ ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ 452 ਚ 2 ਸਾਲਾਂ ਦੀ ਔਰ 323 ਦੇ ਵਿੱਚ ਤੇ 1 ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ ਨਾਲ ਉਹਨਾਂ ਨੂੰ ਫਾਈਨ ਵੀ ਲੱਗਿਆ ਮਾਮਲਾ ਕੀ ਜਦੋਂ ਤੁਸੀਂ ਕਹਿ ਰਹੇ ਹੋ ਘਰ ਆਏ ਸੀ ਮਤਲਬ ਕੀ ਕਾਰਨ ਸੀ ਘਰੇ ਆਉਣ ਦਾ ਕਰੇ ਮੇਰਾ ਖਿਆਲ ਹੈ ਕਿਉਂਕਿ ਇਹ 2022 ਬਾਤ ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਸੀ ਇਹਨੂੰ ਟਿਕਟ ਮਿਲ ਗਈ ਸੀ ਇਹ ਹਾਰ ਗਿਆ ਸੀ ਇਲੈਕਸ਼ਨ ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡੀਮੋਟਿਵੇਟ ਕਰਕੇ ਇੱਥੋਂ ਭਜਾਇਆ ਜਾਵੇ ਇੱਕ ਉਸ ਤਰ੍ਹਾਂ ਦਾ ਛੜੇੰਤਰ ਸੀ ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸਮਨ ਸ਼ਾਹ ਨਾਲ ਮੇਰੇ ਤੇ ਅਟੈਕ ਕੀਤਾ ਸੀ ਆ ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ 2007 'ਚ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਾਹਮਣੇ ਹਾਂ ਅਮਨ ਅਰੋੜਾ ਉਦੋਂ ਕਾਂਗਰਸੀ ਸੀ ਇਹ ਉਹ ਕਾਂਗਰਸ ਸਰ ਕੀ ਪਰਿਵਾਰ ਦੀ ਕੋਈ ਰਾਜਨੀਤਿਕ ਰੰਜਿਸ਼ ਵੀ ਆਪ ਦੇ ਵਿੱਚ ਰਹੀ ਹੈ ਹੁਣ ਤੱਕ ਜਿੰਨਾਂ ਜਿੰਨਾ ਚਿਰ ਤੁਹਾਡਾ ਕੇਸ ਚੱਲਿਆ ਦੇਖੋ ਰਾਜਨੀਤੀ ਰੰਜਿਸ਼ ਕਹਿ ਲੋ ਜਾਂ ਆਵਦਾਵਦਾ ਹੱਕ ਕਹਿ ਲੋ ਠੀਕ ਹੈ ਅਮਨ अरोड़ा ਨੂੰ ਟਿਕਟ ਮਿਲਦੀ ਰਹੀ ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ ਦੋਵੇਂ ਵਾਰੀ ਹਾਰ ਗਏ ਫਿਰ ਆਮ ਆਦਮੀ ਪਾਰਟੀ ਚਲੇ ਗਏ ਉੱਥੋਂ ਜਿੱਤ ਗਏ ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਪਹਿਲਾਂ ਕਾਂਗਰਸ ਪਾਰਟੀ ਤੋਂ ਮੇਸ਼ਰੂਮਨੀ ਕਾਲੀ ਦਲਚਾ ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ ਸੋ ਰੰਜਿਸ਼ ਨਹੀਂ ਉਹ ਆਪਣੀ ਹੈ ਉਹਨਾਂ ਨੇ ਆਪਣਾ ਚਲੋ ਆਵਦਾ ਪੋਲੀਟੀਕਲ ਕੈਰੀਅਰ ਆਫ ਦਾ ਬਣਾਇਆ ਹੈ ਮੈਂ ਆਪਣਾ ਲੱਗਿਆ ਹੋਇਆ ਆ ਮਹਾਤਮਾ ਕਿਰਪਾ ਕਰੂਗਾ ਫੈਸਲੇ ਤੋਂ ਬਾਅਦ ਉਹਨਾਂ ਦੇ ਸਿਆਸੀ ਜੀਵਨ ਤੇ ਕੀ ਅਸਰ ਦੇ ਦੇਗਾ ਜੋ ਮੈਨੂੰ ਪਤਾ ਲੱਗ ਰਿਹਾ ਹੈ ਕਿ ਐਸ ਪਰ ਸੁਪਰੀਮ ਕੋਰਟ ਦੀ ਜਿਹੜੀ 2013 ਦੀ ਫਾਈਂਡਿੰਗਸ ਹੈ ਜੋ ਉਹਨਾਂ ਦੇ ਆਰਡਰ ਹੈ ਕਿ ਕੋਈ ਵੀ ਜਿਹੜਾ ਰਿਪਰੈਜ਼ੈਂਟੇਟਿਵ ਹੈ ਪਬਲਿਕ ਰਿਪਰੈਜ਼ੈਂਟਡ ਪਾਵੇਂ MP ਹੈ ਪਾਵੇਂ MLA ਪਾਵੇਂ MLC ਹੈ ਉਹਨੂੰ ਜੇ 2 ਸਾਲ ਜਾਂ 2 ਸਾਲ ਤੋਂ ਵੱਧ ਕਨਵਿਕਸ਼ਨ ਹੁੰਦੀ ਹੈ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਤੇ ਵਿਦ ਇਮੀਡੀਏਟ ਇਫੈਕਟ ਉਹਦੀ ਉਹ ਅਨਸੀਟਡ ਹੋ ਜਾਂਦਾ ਉਹਦੀ ਐਮਐਲਏ ਸ਼ਿਪ ਔਰ ਉਹਦੀ ਜੋ ਵੀ ਚ ਐਮਐਲਏ ਸ਼ਿਪ ਤੇ ਇਨਸਟਿਨ ਨਾਲ ਹੀ ਮਿਨਿਸਟਰ ਮਿਨਿਸਟਰੀ ਵੀ ਉਹਦੀ ਵੇਕੈਂਟ ਹੋ ਜਾਂਦੀ ਹੈ ਪਰ ਮੈਂ ਸਮਝਦਾ ਔਰ ਵੈਸੇ ਵੀ ਇਹ ਨੈਤਿਕਤਾ ਦੇ ਆਧਾਰ ਤੇ ਵੀ ਰਿਜ਼ਾਈਨ ਕਰਨਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਨੈਤਿਕਤਾ ਦੀ ਬੜੀ ਗੱਲ ਕਰਦੀ ਸੀ ਟਿਕਟਾਂ ਵੇਲੇ ਵੀ ਕਹਿੰਦੇ ਸੀ ਅਸੀਂ 3 ਸੀ ਦੇਖਦੇ ਹਾਂ ਜਿੰਦੇ ਚ ਇੱਕ ਸੀ ਹੁੰਦਾ ਸੀ ਕੋਈ ਕ੍ਰਿਮੀਨਲ ਚਾਰजेस ਤਾਂ ਨਹੀਂ ਕਿਸੇ ਜਿੰਨੂੰ ਅਸੀਂ ਟਿਕਟ ਦੇ ਰਹੇ ਹਾਂ ਉਹਦੇ ਤੇ ਕੋਈ ਕ腐ਸ਼ਨ ਦੇ ਚਾਰजेस ਤਾਂ ਨਹੀਂ ਕਿਸੇ ਉਹਨਾਂ ਦੇ ਹੋਰ क्रुएਲਟੀ ਦੇ ਚਾਰजेस ਤਾਂ ਨਹੀਂ ਬੜਾ ਖਿਆਲ ਰੱਖਦੇ ਸੀ ਅੱਜ ਤੱਕ ਕੋਰਟ ਨੇ ਕਨਵਿਕਟ ਕਰਤਾ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਸਾਹਿਬ ਇਮੀਡੀਏਟ ਵੈਸੇ ਤਾਂ ਕਾਨੂੰਨ ਵੀ ਇਹ ਇਹੀ ਕਹਿੰਦਾ ਕਿ ਇਮੀਡੀਏਟ ਅਨਸੀਟਡ ਹੋਣਾ ਚਾਹੀਦਾ ਪਰ ਵੈਸੇ ਉਸ ਤੋਂ ਪਹਿਲਾਂ ਇਹ ਅਨਸੀਟ ਹੋਣਗੇ ਅਨਸੀਟਡ ਹੋਣਗੇ ਕਿਉਂਕਿ ਜਿਵੇਂ ਪਿਛਲੇ ਰਾਹੁਲ ਗਾਂਧੀ ਜੀ ਦਾ ਵੀ ਆਪਾਂ ਨੂੰ ਯਾਦ ਹੈ 6 ਮਹੀਨੇ ਸਾਲ ਪਹਿਲਾਂ ਕੇਸ ਹੋਇਆ ਸੀ 2 ਸਾਲਾਂ ਦੀ ਉਹਨਾਂ ਨੂੰ ਕੈਦ ਸਜ਼ਾ ਸੁਣਾਈ ਸੀ ਤੇ ਸ਼ਾਮ ਨੂੰ ਹੀ ਹਾਈ ਕੋਰਟ ਦੇ ਸੋਰੀ ਆਪਣੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ ਮੈਂ ਸਮਝਦਾ ਇਹ ਹੁਣ ਜੋ ਸਪੀਕਰ ਹੈ ਕੁਲਤਾਰ ਸੰਧਵਾ ਜੀ ਉਹ ਸਾਰੇ ਕਾਨੂੰਨ ਨੂੰ ਦੇਖਦੇ ਹੋਏ ਅਨਸੀਟ ਕਰਨਗੇ ਜੇਕਰ ਇਹਨਾਂ ਨੂੰ ਜਮਾਤ ਮਿਲ ਜਾਂਦੀ ਹੈ ਤਾਂ ਤੁਹਾਡੇ ਵੱਲੋਂ ਅਗਲਾ ਰੁਕੀ ਜੀ ਨਹੀਂ ਨਹੀਂ ਅਸੀਂ ਤਾਂ ਬਿਲਕੁਲ ਆਪਿਆਂ ਅਸੀਂ ਤੇ ਆਪਣੇ ਐ ਜਿਹੜੇ ਵਕੀਲ ਹੈ ਡਿਟੇਲ ਆਰਡਰ ਆ ਜਾਏ ਔਰ ਅਸੀਂ ਅੱਗੇ ਜਾਵਾਂਗੇ ਅਸੀਂ ਉਸ ਨੂੰ ਪ੍ਰੋਟੈਸਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਇਹ ਸਜ਼ਾ ਘੱਟ ਹੋਈ ਹੈ ਜਾਂਦੇ ਚ ਜੋ ਮੈਕਸਿਮ ਸਜ਼ਾ 7 ਸਾਲ ਆ ਉਹ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਦਾ ਇਹਨਾਂ ਨੇ ਕਾਨੂੰਨਾ ਅਪਰਾਧ ਕੀਤਾ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਪਬਲਿਕ ਫਿਗਰ ਹੈ ਇੱਕ ਸੁਸਾਇਟੀ ਚ ਪਤਾ ਵੀ ਲੱਗਣਾ ਚਾਹੀਦਾ ਹੈ ਕਿ ਜੇ ਕੋਈ ਆਦਮੀ ਕਾਨੂੰਨ ਨੂੰ ਆਪਦੇ ਹੱਥ ਚ ਲੈਂਦਾ ਆਪਦੀ ਪਾਵਰ ਔਰ ਆਪਦੇ ਪੈਸੇ ਦੀ ਵਜ੍ਹਾ ਨਾਲ ਤੇ ਉਸ ਨੂੰ ਵੀ ਕੋਟਾਂ ਉਹਦੇ ਵਾਸਤੇ ਵੀ ਸਜ਼ਾ ਬਰਾਬਰ ਦੀ ਹੈ ਸਜ਼ਾ ਉਹਨਾਂ ਨੂੰ ਵੀ ਮਿਲਦੀ ਹੈ ਤੇ ਇਸ ਵਾਸਤੇ ਜਿਹੜੇ ਖਾਸ ਕਰਕੇ ਪਬਲਿਕ ਫਿਗਰ ਹੈ ਅਸੀਂ ਤਾਂ ਲੋਕਾਂ ਨੂੰ ਰਸਤਾ ਵਹਾਨ ਹੈ ਤੇ ਅਸੀਂ ਨੂੰ ਜੇ ਕੋਰਟ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਕਿ ਯੈਸ ਇੱਥੇ ਦੇਰ ਹੋ ਸਕਦੀ ਹੈ ਅੰਧੇਰ ਨਹੀਂ ਕਾਨੂੰਨ ਸਭ ਲਈ ਬਰਾਬਰ ਹੈ ਦੇਖੋ ਇਹ ਕਾਫੀ ਪੁਰਾਣਾ ਕੇਸ ਹੈ 2008 ਦੀ ਗੱਲ ਹੈ ਜੀ ਆ ਜਦੋਂ ਦੀਪਾ ਜੀ ਦੇ ਘਰ ਆ ਕੇ ਅਮਨ अरोड़ा ਉਹਨਾਂ ਦੀ ਮਾਤਾ ਤੇ ਹੋਰ ਕਾਫੀ ਬੰਦੇ ਸੀ 8-9 ਵਿਅਕਤੀ ਸੀ ਉਹਨਾਂ ਦੇ ਘਰ ਆ ਕੇ ਅਟੈਕ ਕੀਤਾ ਤੇ ਇਹਨਾਂ ਨੂੰ ਜਾਣ ਤੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਬੰਧ ਵਿੱਚ ਦੀਪਾ ਜੀ ਨੇ ਪੁਲਿਸ ਨੂੰ ਕੰਪਲੇਂਟ ਕੀਤੀ ਪਰ ਪੁਲਿਸ ਨੇ ਕੋਈ ਕੋਈ ਗੌਰ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਦੀਪਾ ਜੀ ਨੂੰ ਅਖੀਰ ਚ ਅਦਾਲਤ ਦਾ ਸਾਰਾ ਲੈਣਾ ਪਿਆ ਤੇ ਪ੍ਰਾਈਵੇਟ ਕੰਪਲੀਟ ਕੀਤੀ। ਅੱਜ तकरीबन 14-15 ਸਾਲਾਂ ਬਾਅਦ ਉਹਦਾ ਜੱਜ ਫੈਸਲਾ ਹੋਇਆ ਜਿਹਦੇ ਵਿੱਚ ਅਮਨ अरोड़ा ਤੇ ਉਹਦੇ ਸਾਥੀਆਂ ਨੂੰ ਸੈਕਸ਼ਨ 452 ਵਿੱਚ 2 ਸਾਲ ਦੀ ਸਜ਼ਾ ਤੇ 323 148 191 1 ਸਾਲ ਦੀ ਸਜ਼ਾ ਤੇ 5-5000 ਰੁਪਏ ਜੁਰਮਾਨਾ ਸਰੀ ਮਤਲਬ ਇਹ ਲਾ ਦੇਖੋ ਬੰਦੀ 307 ਸੀ ਲੇਕਿਨ 307 ਲਾਈ ਨਹੀਂ ਕੋਟ ਨੇ 452 ਆਈਪੀਸੀ 323 ਆਈਪੀਸੀ 148 199 ਆਈਪੀਸੀ ਸਰ ਕੀ ਕੋਈ ਇਸ ਮਸਲੇ ਨੂੰ ਲੈ ਕੇ ਕੋਈ ਪੁਰਾਣੀ ਰਿਵੈਲ ਸੀ ਕਿਸ ਤਰ੍ਹਾਂ ਦਾ ਮਾਮਲਾ ਸੀ ਕਿਉਂ ਝਗੜਾ ਹੋਇਆ ਸੀ ਕਾਰਨ ਕੀ ਸੀ ਦੇਖੋ ਇਹ ਤਾਂ ਪਤਾ ਹੀ ਆ ਵੀ ਮਤਲਬ ਜਿਹੜੇ ਆਪਣਾ ਅਮਨੋੜਾ ਦਾ ਦੀਪਾ ਜੀ ਦੇ ਸਾਲਾ ਲੱਗਦੇ ਨੇ ਤੇ ਅਮਨੋੜਾ ਆਪਣਾ ਰਜਿੰਦਰ ਦੀਪਾ ਜੀ ਜੀਜਾ ਲੱਗਦੇ ਨੇ ਇੰਨਾ ਵਿੱਚ ਅਮਨੁਰਾ ਜੀ ਇਹ ਚਾਹੁੰਦੇ ਸੀ ਵੀ ਰਜਿੰਦਰ ਦੀਪਾ ਜਿਹੜਾ ਹੈਗਾ ਉਹਨਾਂ ਨੂੰ ਕੋਰਟ ਚ ਅੱਗੇ ਨਹੀਂ ਆਉਂਦੇ ਰਿਹਾ ਹੈਗਾ ਵੀ ਕਿਸੇ ਨਾ ਕਿਸੇ ਢੰਗ ਨਾਲ ਇੱਥੋਂ ਇਹਨਾਂ ਨੂੰ ਕੱਢਿਆ ਜਾਵੇ ਉਹ ਸਬੰਧ ਵਿੱਚ ਰਿਹਾ ਸਰ ਲੱਗਦਾ ਕਿ ਹਾਂ ਇਸ ਮਾਮਲੇ ਦੇ ਵਿੱਚ ਕੋਰਟ ਜ਼ਮਾਨਤ ਦੇ ਸਕਦਾ ਜੇ ਉਹ 2 ਸਾਲ ਦੀ ਸਜ਼ਾ ਹੋਵੇ ਤਾਂ ਜ਼ਮਾਨਤ ਹੋ ਜਾਂਦੀ ਐਕਤੀ ਹੋ ਜਾਂਦੀ ਸਰ ਤੁਹਾਡੀਆਂ ਵੱਲੋਂ ਅਗਲੀ ਜਿਹੜੀ ਕਾਰਵਾਈ ਸਾਡੇ ਵੱਲ ਅਗਲੀ ਕਾਰਵਾਈ ਹੋਊਗੀ ਪਹਿਲੀ ਗੱਲ ਤਾਂ ਇਹ ਆ ਕਿ ਇਹਨਾਂ ਦੀ ਜਿਹੜੀ ਅਸੈਂਬਲੀ ਸੀਟ ਆ ਹੈਗੀ ਆ ਉਹ ਵੇਕੈਂਟ ਹੋ ਜਾਊਗੀ ਤੇ ਦੂਜਾ ਜਿਹੜੇ ਹੈਗੇ ਡਿਸਕਵালিਫਾਈ ਹੋ ਗਏ ਇਹ ਇਮੀਡੀਏਟ ਇਫੈਕਟ ਠੀਕ ਹੈ ਸਰ ਤੇ ਉੱਥੇ ਹੁਣ ਇਹ ਸੰਗਰੂਰ ਅਪੀਲ ਕਰਨਗੇ ਸੈਸ਼ਨ ਕੋਰਟ ਚ ਉੱਥੇ ਦੀਪਾ ਜੀ ਵੀ ਕਾਰਵਾਈ ਕਰਨਗੇ ਵੀ ਇਹਨਾਂ ਦੀ ਜਿਹੜੀ ਸਜ਼ਾ ਸਸਪੈਂਡ ਨਾ ਹੋਵੇ ਇਹਦੀ ਆਪਣਾ 20 ਤਾਰੀਖ ਨੂੰ ਪਹਿਲਾਂ ਆਰਗੂਮੈਂਟ ਹੋ ਚੁੱਕੀ ਸੀ ਦੋਨਾਂ ਧਿਰਾਂ ਦੀ ਤੇ ਅੱਜ ਜਸ ਸਾਹਿਬ ਨੇ ਆਪਣਾ ਫੈਸਲਾ ਦੇ ਕੇ ਇਹਨਾਂ ਨਵੇਂ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਤੇ ਦੋ-ਦੋ ਸਾਲ ਦੀ ਇਹਨਾਂ ਨੂੰ ਕਨਵਿਕਸ਼ਨ ਪਈ ਸਰ ਇਹਦੇ ਵਿੱਚ ਹੁਣ ਉਹਨਾਂ ਦੇ ਜਿਹੜਾ ਪੋਲਿਟਿਕਲ ਕੈਰੀਅਰ ਉੱਤੇ ਕੀ ਇਫੈਕਟ ਪਊਗਾ ਪੋਲਿਟਿਕਲ ਕੈਰੀਅਰ ਉਹ ਅਸਰ ਲੀਗਲੀ ਲਾ ਸਕਦੇ ਆ ਪੋਲਿਟਿਕਲ ਕੈਰੀਅਰ ਬਾਰੇ ਐਸੀ ਕੁਸਤ ਨਹੀਂ ਨਹੀਂ ਸਰ ਮੈਨੂੰ ਡਰੀ ਹੁਣ ਜਿਵੇਂ ਹੋਇਆ ਸਬਟ ਕੈਬਨਿਟ ਮਨਿਸਟਰ ਨੇ ਐਮ ਐਲ ਏ ਦੀ ਸੀਟ ਤਾਂ ਉਹ ਚੀਜ਼ਾਂ ਨੂੰ ਲੈ ਕੇ 2 ਸਾਲ ਦੀ ਸਜ਼ਾ ਤੋਂ ਬਾਅਦ ਐਸ ਪਰ ਲਾ ਜੋ ਪ੍ਰੋਵੀਜ਼ਨ ਹੈ ਵੀ ਜੇ 2 ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਅਸੈਂਬਲੀ ਜਿਹੜੀ ਸੀਟ ਹੈ ਉਹ ਖਤਮ ਹੋ ਜਾਂਦੀ ਹੈ ਇਹਦੇ ਵਿੱਚ ਜਵਾਨਤ ਨਾਲ ਦੀ ਨਾ ਹੋ ਜਾਂਦੀ ਹੈ ਹਾਂ ਉਰੇ ਲੋਅਰ ਕੋਰਟ ਜਿਨਾਨ ਨਿਆਂਜ ਮੰਤ ਹੋ ਜਾਏਗੀ ਜੇ ਆਪਣਾ ਜੇਕਰ ਐਪਲੀਕੇਸ਼ਨ ਦੇਣਗੇ ਸਸਪੈਂਡ ਸਜ਼ਾ ਸਸਪੈਂਡ ਕਰਦੀ ਠੀਕ ਹੈ